ਸਰ, ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਮੈਂ ਰਾਮ ਲੁਹਾਇਆ, ex sarpanch, ex block ਸੰਮਤੀ ਮੈਂਬਰ, ਪਿੰਡ ਜਮਸ਼ੇਰ ਚਠਿਆਲ। 45 ਸਾਲ ਪਹਿਲੇ ਇਸੇ ਗੁਰਦੁਆਰੇ ਦਾ ਜਿਹੜਾ ਝਗੜਾ ਹੋਇਆ ਸੀ, ਉਸ ਦੇ ਵਿੱਚ ਫੈਸਲਾ ਇਸ ਬਣਾ ਤੇ ਹੋਇਆ ਸੀ ਕਿ ਇਹ ਗੁਰਦੁਆਰਾ ਰਵਿਦਾਸ ਦੇ ਨਾਂ ਤੇ ਜਾਣਿਆ ਜਾਊਗਾ ਔਰ ਇੱਥੇ ਲਿਖਿਆ ਜਾਊਗਾ। ਪ੍ਰਸ਼ਾਸਨ ਨੇ ਉਹਦੇ ਉੱਤੇ ਲਿਖਿਆ ਸੀਮਿੰਟ ਦੇ ਅੱਖਰਾਂ ਨਾਲ ਗੁਰਦੁਆਰਾ ਰਵਿਦਾਸ ਜਮਸ਼ੇਰ ਚਠਿਆਲ। ਜੀਤ ਸਿੰਘ ਤੇ ਉਹਦੇ ਨਾਲ ਤਿੰਨ ਸਾਥੀ, ਜਿਹੜੇ ਕਿ ਹਰ ਦਿਨ ਦਿਹਾੜਾ ਸਾਂਝਾ ਹੋ ਕੇ ਮਨਾਉਂਦੇ ਸੀ, ਇਹਨਾਂ ਨੇ ਆਪਣੇ ਇੱਕੋ ਹੀ ਪਰਿਵਾਰ ਨੇ ਇੱਕ ਦੋ ਨੰਬਰੀ ਕਮੇਟੀ ਬਣਾਈ, ਜਿਹੜੀ ਰਜਿਸਟਰ ਕਰਾਈ, ਜਿਹਦਾ ਨਾਂ ਰੱਖਿਆ ਸਿੰਘ ਸਭਾ ਗੁਰਦੁਆਰਾ ਜਮਸ਼ੇਰ ਚਠਿਆਲ। ਜਦੋਂ ਰਵਿਦਾਸ ਜੀ ਦਾ ਦਿਹਾੜਾ ਮਨਾਇਆ ਗਿਆ ਤੇ ਉਸ ਤੇ ਇਹਨਾਂ ਨੇ ਜਦੋਂ ਪਰਚੀਆਂ ਕੱਟੀਆਂ ਤੇ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ ਇਹ ਜਿਹੜੀ ਸਭਾ ਰਜਿਸਟਰ ਕਰਾਤੀ ਹੈ। ਅਸੀਂ ਗੜ੍ਹਦੀ ਵਾਲਾ SHO ਨੂੰ ਵੀ ਲਿਖ ਕੇ ਦਿੱਤਾ, ਤਹਿਸੀਲਦਾਰ ਸਾਹਿਬ ਨੂੰ ਵੀ ਲਿਖ ਕੇ ਦਿੱਤਾ ਤੇ ਅੱਜ ਅਸੀਂ DC ਸਾਹਿਬ ਦੇ ਆਏ ਸੀ। DC ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਇਹ ਤੁਹਾਡਾ ਫੈਸਲਾ ਜਲਦ ਤੋਂ ਜਲਦ ਕਰਾਵਾਂਗੇ।
ਤੇ ਜਿਹੜੀ ਕਮੇਟੀ ਉਹਨਾਂ ਨੇ ਬਣਾਈ ਹੈ, ਕਦੋਂ ਬਣਾਈ ਆ?
ਇਹ ਬਣਾਈ ਹੈਗੀ ਹੈ ਜੀ ਕਮੇਟੀ 21 ਬਾਈ ਚ ਬਣਾਈ ਹੈ।
ਤੇ ਤੁਹਾਨੂੰ ਪਤਾ ਲੱਗਾ 24 ਚ?
ਹਾਂਜੀ, ਆ ਜਿਹੜੇ ਦਿਹਾੜਾ ਬਣਾਉਣ ਲੱਗੇ ਗੁਰੂ ਰਵਿਦਾਸ ਜੀ ਦਾ।
ਉਸ ਸਰਪੰਚ ਨੇ ਜਿਹੜੇ ਮੋਹਰ ਲਾਈ ਹੈ, ਉਹਦੇ ਜਿਹੜੇ ਸਰਪੰਚ ਨੇ ਮੋਹਰ ਲਾਈ,
ਹਾਂਜੀ, ਉਹ ਇਹਨਾਂ ਨੇ ਸਰਪੰਚ ਤੋਂ ਮੋਹਰ ਲਵਾਈ ਇਸ ਕਰਕੇ ਕਿ ਇਹ ਜਿਹੜਾ ਗੁਰਦੁਆਰਾ ਰਵਿਦਾਸ ਰਜਿਸਟਰਡ ਕਰਾਉਣਾ ਹੈ, ਜਦਕਿ ਸਾਡੇ ਕੋਲ ਬਿਆਨ ਵੀ ਆ ਸਰਪੰਚ ਦੇ, ਜਿਹੜੇ ਉਹਨੇ SDM ਸਾਹਿਬ ਦੇ ਦਿੱਤੇ ਆ।
ਜਿਹੜੇ ਵਿੱਚ ਬਾਕੀ ਗਵਾਹ ਸੀਗੇ ਨਾਲ।
ਉਹ ਨਾਲ ਝੂਠੇ ਗਵਾਹ ਸਾਡੇ ਕੋਲ ਆ।
ਉਹ ਬੋਲ ਬੈਠੇ ਆ ਗਵਾਹ।
ਹਾਂਜੀ, ਇਹ ਇਹਨਾਂ ਦੀ ਗਵਾਹੀ ਪਾਈ ਆ ਉਹਨੇ, ਠੀਕ ਹੈ, ਇਹਨਾਂ ਦੇ ਸਾਈਨ ਨਹੀਂ ਹੈ ਜਿਹੜੇ ਉਹਨੇ ਕੀਤੇ ਹੋ।
ਸਰ, ਜਿਹੜੀ ਇਸ ਵੇਲੇ ਸੰਸਥਾ ਉੱਥੇ ਵਰਕ ਕਰ ਰਹੀ ਹੈਗੀ ਆ, ਉਹਦਾ ਕੀ ਨਾਮ ਹੈ ਤੇ ਦੂਸਰੀ ਦਾ ਕੀ ਨਾਮ ਹੈ?
ਦੇਖੋ ਜੀ, ਸੰਸਥਾ ਉੱਥੇ ਜਿਹੜੀ ਇੱਕ ਪਾਸੇ 75 ਘਰ ਹੈਗੇ ਆ ਹਰੀਜਨਾਂ ਦੇ, ਜਿਹੜੇ ਰਵਿਦਾਸ ਗੁਰਦੁਆਰਾ ਜਿਹੜੇ ਨਾਂ ਤੇ ਹੈਗਾ, ਇੱਕ ਪਾਸੇ 5 ਘਰ ਆ ਰਮਦਾਸੀਆਂ ਦੇ, ਠੀਕ ਹੈ ਜੀ, ਜੀਤ ਸਿੰਘ ਵਗੈਰਾ, ਠੀਕ ਹੈ ਜੀ। ਤੇ ਸਾਂਝਾ ਹੀ ਇਹ ਗੁਰਦੁਆਰਾ ਚਲਾਉਂਦੇ ਸੀ। ਇੱਕ ਖਟਾਸ ਉਸ ਵੇਲੇ ਪੈਦਾ ਹੋਈ ਹੈ ਜਿਸ ਲਈ ਸਿੰਘ ਸਭਾ ਗੁਰਦੁਆਰਾ ਰਜਿਸਟਰ ਕਰਾਇਆ, ਯਾਨੀ ਕਿ ਸਾਡਾ ਮੈਂਬਰ ਇਹਨੂੰ ਕੋਈ ਨਹੀਂ ਵਿੱਚ ਪਾਇਆ।
ਤੇ ਹੁਣ ਆਪਾਂ
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਵੀ ਇੱਕ ਪਾਸੇ 75 ਘਰ, ਇੱਕ ਪਾਸੇ 5 ਘਰ, ਮਹੱਤਤਾ ਜਿਹੜੀ ਦੇਣੀ ਚਾਹੀਦੀ 75 ਘਰਾਂ ਨੂੰ ਦੇਣੀ ਚਾਹੀਦੀ ਕਿ ਪੰਜਾਂ ਘਰਾਂ ਨੂੰ ਦੇਣੀ ਚਾਹੀਦੀ ਹੈ?
ਮਸਲਾ ਸਿਰਫ ਨਾਮ ਦਾ ਹੀ ਹੈਗਾ, ਆਂਦੇ ਜਾਂਦੇ ਦੋਨੇ ਹੈਗੇ।
ਇੱਕ ਗੱਲ ਹੋਰ ਆ ਜੀ, ਜਿੱਦਾਂ ਕਿ ਅਸੀਂ ਰਵਿਦਾਸ ਦਾ ਜਨਮ ਦਿਨ ਮਨਾਉਂਦੇ ਹਾਂ ਗੁਰੂ ਮਹਾਰਾਜ ਜੀ ਦਾ, ਉੱਥੇ ਜਿਹਨਾਂ ਦਾ ਜਨਮ ਦਿਨ ਮਨਾਉਂਦੇ ਹਾਂ, ਜਿਹਦਾ ਵਿਆਹ ਘੋੜੀਆਂ ਉਹਦੀਆਂ ਗਾ ਹੋਣੀਆਂ, ਕੀ ਗੱਲ ਉੱਥੇ ਜੈਕਾਰਾ ਨਹੀਂ ਲੱਗ ਸਕਦਾ?
ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਜਿੱਥੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਹੋਣੀ ਆ, ਉੱਥੇ ਗੁਰੂ ਰਵਿਦਾਸ ਜੀ ਦਾ ਵੀ ਨਾਂ ਉੱਥੇ ਜੈਕਾਰਾ ਲੱਗਣਾ, ਇਹ ਉੱਥੇ ਵੀ ਰੋਕਦੇ ਆ।
ਤੇ ਇਹਦੇ ਸੰਬੰਧ ਦੇ ਵਿੱਚ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਹਾਂਜੀ, ਅਸੀਂ ਕੰਪਲੇਂਟ ਜੀ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਗੜ੍ਹਦੀਵਾਲਾ ਪੁਲਿਸ ਗੜ੍ਹਦੀਵਾਲਾ ਤੇ ਅੱਜ ਅਸੀਂ ਡੀਸੀ ਸਾਹਿਬ ਦੇ ਆਏ ਹਾਂ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਜਲਦ ਤੋਂ ਜਲਦ ਅਸੀਂ ਤੁਹਾਡਾ ਫੈਸਲਾ ਕਰਾਵਾਂਗੇ।
ਪਹਿਲੀਆਂ ਕੰਪਲੇਂਟਾਂ ਦਾ ਕੋਈ ਕਾਰਵਾਈ ਹੋਈ ਆ?
ਹਾਂਜੀ, ਕੋਈ ਕਾਰਵਾਈ ਨਹੀਂ।
ਪਹਿਲੀਆਂ ਕੰਪਲੇਂਟਾਂ ਜਿਹੜੀਆਂ?
ਇੱਕ ਰਾਜੀਨਾਮਾ ਗੜ੍ਹਦੀਵਾਲਾ ਥਾਣੇ 'ਚ ਹੋਇਆ ਸੀ। ਉਸ ਪਾਰਟੀ ਨੇ ਕਿਹਾ ਵੀ ਤੁਸੀਂ ਇੱਦਾਂ ਕਰੋ, ਹਰੀਜਨ ਆਪਣਾ ਗ੍ਰੰਥੀ ਰੱਖ ਲਓ। ਅਸੀਂ 10,000 ਗ੍ਰੰਥੀ ਮੰਗਾ ਲਿਆ। ਰਾਤ ਉਹਨੇ ਆਇਆ ਗੁਰਦੁਆਰੇ, ਉਹਨੇ ਮਹਾਰਾਜ ਦਾ ਪ੍ਰਕਾਸ਼ ਕੀਤਾ। ਜਦੋਂ ਸਵੇਰੇ ਆਇਆ ਤਾਂ ਇਹਨੂੰ ਭਜਾਤਾ,
ਧਮਕਾ ਕੇ।
ਇਹਨੂੰ ਖਬਰਦਾਰ ਇੱਥੇ ਵੜਿਆ।
ਹੁਣ ਇਹ ਅਗਰ ਜਿਹੜਾ ਹੈ ਇੰਨਾ ਸਮੇਂ ਬੀਤ ਗਿਆ ਹੈਗਾ, ਅਗਰ ਜਿਹੜਾ ਹੈਗਾ ਹਾਲੇ ਵੀ ਕੁਝ ਨਹੀਂ ਹੁੰਦਾ ਤੇ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਸੀਂ ਧਰਨਾ ਲਾਵਾਂਗੇ ਜੀ ਫਿਰ ਪਿੰਡ ਪੱਧਰ ਤੇ, ਤੇ ਹੋ ਸਕਦਾ ਵੀ ਇਲੈਕਸ਼ਨ 'ਚ ਵੀ ਬਾਈਕਾਟ ਕਰੀਏ।
ਆਪਣਾ ਜੀ।
ਮੇਰਾ ਤਾਂ ਸਾਹਿਲ ਸਿੰਘ ਨਾਮ ਆ, ਪਹਿਲਾਂ ਜਰਨੈਲ ਸਿੰਘ ਸੀਗਾ, ਮੈਂ ਕੁਝ ਕਾਰਨਾਂ ਕਰਕੇ ਚੇਂਜ ਕੀਤਾ। 15 ਤੋਂ ਮੈਂ ਚੇਂਜ ਕੀਤਾ। ਇਹ ਨਹੀਂ ਜਰਨੈਲ ਸਿੰਘ ਦੇ ਨਾਮ ਤੇ ਮੇਰੇ ਸਾਈਨ ਆ ਨਾ, ਉਹ ਜਾਲੀ ਕੀਤੇ ਆ। ਨਾ ਹੀ ਮੈਨੂੰ ਦੱਸਿਆ ਪਿਆ ਕਿ ਇਸ ਕਮੇਟੀ ਦੇ ਵਿੱਚ ਤੇਰੇ ਨਾਮ ਕੀਤੇ। ਜਦੋਂ ਮੈਂ ਬਾਰ-ਬਾਰ ਪੁੱਛਿਆ ਤੇ ਉਹ ਕਹਿੰਦੇ ਕਿ ਅਸੀਂ ਮੋਨੇ ਬੰਦੇ ਨੂੰ ਕਮੇਟੀ ਦੇ ਵਿੱਚ ਸ਼ਾਮਲ ਨਹੀਂ ਕਰਦੇ। ਪਰ ਜਦੋਂ ਆਪਣੇ ਕੋਲ ਪ੍ਰੂਫ ਆਏ ਤੇ ਫਿਰ ਪੁੱਛਿਆ, ਫਿਰ ਇਹ ਮੁੱਕਰ ਗਏ ਤੇ ਕਹਿੰਦੇ ਕਿ ਮੈਨੂੰ ਤੇਰੇ ਤੇ ਮਾਣ ਸੀਗਾ, ਇਸ ਕਰਕੇ ਮੈਂ ਸਾਈਨ ਤੇਰੇ ਆਪ ਕੀਤੇ। ਕਰਕੇ
ਹੋਰ ਕੀ ਸ਼ਿਕਾਇਤ ਹੈਗੀ ਹੈ ਇਸ ਗੁਰਦੁਆਰੇ ਤੋਂ?
ਸਰ ਮੇਰੀ ਤਾਂ ਇਹੀ ਹੈ ਕਿ ਜਿਹੜੀ ਇਹ ਕਮੇਟੀ ਭੰਗ ਕੀਤੀ ਜਾਵੇ ਤੇ ਜਿਹੜੀ ਹੈਗੀ ਆ ਗੁਰੂ ਰਵਿਦਾਸ ਜੀ ਦੇ ਨਾਮ ਤੇ ਇਹ ਕਮੇਟੀ ਬਣੇ ਤੇ ਆਪਾਂ ਜਿਹੜੇ ਹੈਗੇ ਸਰ ਜੋ ਮੇਰੇ ਸਾਈਨ ਹੈ ਜਾਲੀ ਹੈਗੇ ਆ, ਇਹਨੂੰ ਮਤਲਬ ਮੈਨੂੰ ਇਨਸਾਫ ਹੀ ਦਿੱਤਾ ਜਾਵੇ ਕਿ ਮੇਰਾ ਨਾਮ ਯੂਜ਼ ਕੀਤਾ ਉਹਨੇ।
ਸਭ ਤੋਂ ਪਹਿਲਾਂ ਜਿਹੜੀ ਸੰਸਥਾ ਕਿਸਨੇ ਰਜਿਸਟਰਡ ਵਗੈਰਾ ਕਰਵਾਈ ਸੀ?
ਸਰ ਪਹਿਲਾਂ ਕੋਈ ਸੰਸਥਾ ਰਜਿਸਟਰਡ ਨਹੀਂ ਸੀਗੀ ਸਰ, ਪਹਿਲਾਂ ਐਜ਼ ਏ ਪਿੰਡ ਪੱਧਰ ਤੇ ਵੈਸੇ ਹੀ ਸਾਰੇ ਰਲ ਮਿਲ ਕੇ ਸੀਗੇ, ਉਹ ਕੰਮ ਚੱਲਦਾ ਸੀ।
ਕੌਣ ਸ਼ਖਸ ਹੈਗੇ ਨੇ ਇਹੋ ਜਿਹੇ ਜਿਹੜੇ ਕਿ ਪਿੰਡ ਦੇ ਵਿੱਚ ਇਹਦੇ ਗੁਰਦੁਆਰੇ ਦੀ ਆੜ 'ਚ ਪਾੜ ਪਾਉਣਾ ਚਾਹੁੰਦੇ ਹੈਗੇ?
ਸਰ ਜਿਹੜੇ ਪ੍ਰਧਾਨ ਬਣੇ ਅਜੀਤ ਸਿੰਘ ਸਨ ਆਫ ਸੋਹਣ ਸਿੰਘ ਹੈਗੇ। ਕੋਈ ਇਸ ਤੋਂ ਪਹਿਲਾਂ 20 ਸਾਲ ਮੈਂ ਹੀ ਗੁਰਦੁਆਰਾ ਸਾਹਿਬ ਦੀ ਸੇਵਾ ਕਰਦਾ ਸੀਗਾ, ਪ੍ਰਕਾਸ਼ ਵੀ ਤੇ ਸੁਖਾਸਨ ਦੀ ਵੀ ਸੇਵਾ, ਗੁਰਪੁਰਬ ਦੀ ਸਾਰੀ ਸੇਵਾ ਕਰੀਦੀ ਸੀ। ਕੁਝ ਕਾਰਨਾਂ ਕਰਕੇ 2 ਸਾਲਾਂ ਤੋਂ ਮੈਂ ਸੇਵਾ ਨਹੀਂ ਕਰ ਸਕਿਆ। ਹੁਣ ਉਹਨੇ ਮੇਨ ਮੁੱਦਾ ਇਹੀ ਉਠਾਇਆ ਕਿ ਇਸ ਗੁਰਦੁਆਰੇ ਵਿੱਚ ਸਿਰਫ ਅੰਮ੍ਰਿਤਧਾਰੀ ਹੀ ਸੇਵਾ ਕਰ ਸਕਦਾ ਹੈ, ਕਰਕੇ ਦੂਸਰਾ ਬੰਦਾ ਸੇਵਾ ਨਹੀਂ ਕਰ ਸਕਦਾ।
ਤੇ ਤੁਸੀਂ ਕੀ ਚਾਹੁੰਦੇ ਹੋ?
ਮੈਂ ਤਾਂ ਚਾਹੁੰਦਾ ਚਲੋ ਠੀਕ ਆ, ਜੋ ਮੇਨ ਫੰਕਸ਼ਨ ਤੇ ਅੰਮ੍ਰਿਤਧਾਰੀ ਜਾਂ ਪਾਠੀ ਵੀ ਅਸੀਂ ਰੱਖ ਲਾਵਾਂਗੇ, ਪਰ ਜਿਹੜੇ ਸਾਡਾ ਨਾਮ ਯੂਜ਼ ਕੀਤਾ ਆ, ਕਮੇਟੀ ਬਣਾਈ ਆ, ਉਹ ਤੇ ਸਾਨੂੰ ਇਨਸਾਫ ਦਵਾਇਆ ਜਾਏ, ਕਮੇਟੀ ਭੰਗ ਕੀਤੀ ਜਾਵੇ।
ਜਦੋਂ ਤੁਹਾਡਾ ਰਜਿਸਟਰਡ ਵਿੱਚ ਉਹਨਾਂ ਨੇ ਨਾਮ ਪਾਇਆ ਤੇ ਤੁਹਾਡਾ ਆਧਾਰ ਕਾਰਡ ਉਹਨਾਂ ਕੋਲ ਕਿੱਥੋਂ ਆਇਆ?
ਸਰ ਮੇਰਾ ਆਧਾਰ ਕਾਰਡ ਕੁਛ ਲਿਆ ਹੀ ਨਹੀਂ ਹੈਗਾ ਸਰ, ਉਹਨਾਂ ਕੁਛ ਨਹੀਂ ਲਿਆ ਮੇਰੇ ਕੋਲ।
ਅੱਛਾ, ਤੇ ਤੁਹਾਡੇ ਸਾਈਨ ਕਿਹਨੇ ਕੀਤੇ ਉੱਥੇ?
ਸਾਈਨ ਸਰ ਉਹਨੇ ਕੀਤੇ ਆ ਜਿਹਨੇ ਕਮੇਟੀ ਬਣਾਈ ਹੈ, ਮੈਂ ਤਾਂ ਕੁਛ ਵੀ ਨਹੀਂ ਕੀਤਾ, ਜਾਲੀ ਸਾਈਨ ਕੀਤੇ।
ਤੇ ਉਹਨਾਂ ਦੇ ਉੱਤੇ ਵੀ ਜਿਹੜੇ ਜਾਲੀ ਸਾਈਨ ਉਹਦੇ ਤੇ ਅਗੇਂਸਟ ਵੀ ਕੋਈ ਕੰਪਲੇਂਟ ਕੀਤੀ ਹੈ?
ਸਰ ਲਿਖ ਕੇ ਦਿੱਤਾ ਹੋਇਆ, ਮੇਰੇ ਬਿਆਨ ਜਿਹੜੇ ਹੈਗੇ ਐਸਡੀਐਮ ਸਾਹਿਬ ਦੇ ਹੋਏ ਸੀਗੇ, ਉਹਨਾਂ ਨੂੰ ਮੈਂ ਲਿਖ ਕੇ ਦਿੱਤਾ ਹੈਗਾ ਕਿ ਕੋਈ ਸਰ ਕਾਰਵਾਈ ਨਹੀਂ ਹੋਈ ਸਰ।
ਕੋਈ ਕਾਰਵਾਈ ਹੋਈ?
ਹਾਂਜੀ ਹਾਂਜੀ।
ਸਰ, ਇਦਾਂ ਸੀਗਾ, ਇੱਕ ਪ੍ਰੈਸ ਕਾਨਫਰੰਸ ਹੋਈ ਆ ਤੁਹਾਡੇ ਖਿਲਾਫ, ਤੁਹਾਡੇ ਪਿੰਡ ਦਾ ਜਿਹੜਾ ਗੁਰਦੁਆਰਾ ਸਾਹਿਬ ਆ।
ਹਾਂਜੀ।
ਇਹ ਪ੍ਰੈਸ ਕਾਨਫਰੰਸ ਇਹ ਹੋਈ ਆ ਵੀ ਤੁਸੀਂ ਉਹਦਾ ਧੱਕੇ ਨਾਲ ਜਿਹੜਾ ਨਾਮ ਬਦਲ ਦਿੱਤਾ ਆ, ਗਲਤ ਕਮੇਟੀ ਬਣਾ ਕੇ।
ਹਾਂਜੀ।
ਤੇ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਸ ਇਹਦੇ ਬਾਰੇ ਮੈਂ ਕੋਈ ਕਹਾਂ ਜੀ, ਕੋਰਟ ਕੇਸ ਕੀਤਾ ਹੋਇਆ ਜੀ।
ਹਾਂਜੀ।
ਕੋਰਟ ਕੇਸ ਕੀਤਾ ਹੋਇਆ ਜੀ।
ਡੀਸੀ ਮੈਡਮ ਨੂੰ ਵੀ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਇਹਦੇ ਬਾਰੇ ਤੇ ਪ੍ਰੈਸ ਕਾਨਫਰੰਸ ਵੀ ਜਿਹੜੀ ਕੀਤੀ ਗਈ ਆ।
ਅਦਾਲਤ 'ਚ ਕੇਸ ਚੱਲ ਰਿਹਾ ਜੀ ਇਹਦਾ, ਅਦਾਲਤ 'ਚ ਕੇਸ ਕੀਤਾ ਹੋਇਆ ਜੀ।
ਅੱਛਾ ਜੀ।
ਇਹ ਕਿੰਨੇ ਚਿਰ ਹੋ ਗਏ ਅਦਾਲਤ 'ਚ ਕੇਸ ਚੱਲਦੇ ਨੂੰ?
ਲਾਇਆ ਜੀ, ਲਾਤਾ ਜੀ।
ਹਾਂਜੀ।
ਲਾਤਾ ਜੀ।
ਹਾਂਜੀ।
ਲਾਤਾ ਕੇਸ।
ਅੱਜ ਲਗਾਇਆ ਜੀ?
ਲਾਇਆ ਜੀ, ਕਿਹੜਾ ਲਾਇਆ, ਕਿਹੜਾ ਲਾਇਆ ਜੀ।
ਹਾਂਜੀ।